ਜ਼ਮੀਨਾਂ ਮੰਨ ਲਾ ਲਿਮਟਿਡ ਜ਼ਮੀਨਾਂ ਨੇ, ਹਨਾ?
ਹਾਂਜੀ, ਸਾਡੇ ਇਲਾਕੇ 'ਚ ਜ਼ਮੀਨ ਬਹੁਤ ਥੋੜ੍ਹੀ ਹੈ ਜੀ।
ਕੋਈ ਹਾਂ ਥੋੜ੍ਹੀ ਜ਼ਮੀਨਾਂ ਕਰਕੇ ਲੋਕ ਮਿਹਨਤਕਸ਼ ਬੜੇ ਆ, ਕਿਉਂਕਿ ਮੈਂ ਵੀ ਇੱਥੇ ਤੁਹਾਡੇ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਅਸੀਂ ਦੌਰਾ ਕਰਦੇ ਹਾਂ ਅਤੇ ਹਰ ਇੱਕ ਬੰਦਾ ਕੰਮ ਦੇ ਵਿੱਚ ਜੁੜਿਆ, ਚਾਹੇ ਲੇਬਰ ਵਾਲਾ ਬੰਦਾ, ਚਾਹੇ ਜ਼ਿਮੀਂਦਾਰ ਹੈ, ਸਵੇਰ ਤੋਂ ਸ਼ਾਮ ਤੱਕ ਲੈ ਕੇ ਕੰਮ ਧੰਦੇ ਦੇ ਵਿੱਚ ਜਿਹੜਾ ਬਿਜੀ ਰਹਿੰਦਾ ਹੈਗਾ।
ਹਾਂਜੀ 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 ਹਾਂਜੀ।
ਸ਼ਾਮ ਬਾਈ ਦੀਆਂ ਹਰ ਰੋਜ਼ ਜਿਹੜੀਆਂ ਅਪਡੇਟ ਆਉਂਦੀਆਂ ਨੇ, ਜਿਹੜੀ ਵੀ ਜਿਵੇਂ ਹੁਣ ਅੱਗੇ ਮੂਲੀ, ਪਾਲਕ, ਧਨੀਆ, ਜਿਹੜੀ ਸਾਰੀ ਸਬਜ਼ੀ ਸਿਆਲੂ ਸਬਜ਼ੀ ਚੱਲਣੀ ਆ ਬਾਈ ਦੇ ਖੇਤ ਵਿੱਚ ਉਹ ਵੀ ਲੱਗਣੀ ਆ। ਤੋਰੀ ਅਤੇ ਕੱਦੂ ਦਾ ਤੁਹਾਨੂੰ ਅੱਜ ਜਿਹੜਾ ਮੈਂ ਪੂਰੇ ਦੇ ਪੂਰੇ ਤਿੰਨ ਤੋਂ ਚਾਰ ਏਕੜ ਦਿਖਾਏ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜ਼ਿਲ੍ਹਾ ਬਠਿੰਡੇ ਦੇ ਪਿੰਡ ਮਾੜੀ ਦੇ ਵਿੱਚ ਖੜ੍ਹਾ। ਇੱਥੇ ਪੰਜ ਛੇ ਪਿੰਡਾਂ ਦੇ ਵਿੱਚ ਟ੍ਰੈਂਡ ਹੈਗਾ, ਜਿਵੇਂ ਤੁਸੀਂ ਮੇਰੇ ਪਿੱਛੇ ਜਾਲ ਦੇਖ ਰਹੇ ਹੋ, ਕਿਤੇ ਤੋਰੀ ਕਿਤੇ ਕੱਦੂ ਦੀ ਖੇਤੀ ਹੁੰਦੀ ਹੈ। ਅਤੇ ਜਿਹੜੇ ਵੀ ਕਿਸਾਨ ਭਰਾ ਦੇਖੋ ਸਬਜ਼ੀ ਦੇ ਵੱਲ ਆਉਣਾ ਚਾਹੁੰਦੇ ਨੇ, ਬਾਈ ਪਿਛਲੇ ਤਿੰਨ ਚਾਰ ਸਾਲ ਤੋਂ ਸਬਜ਼ੀ ਵੀ ਲਾਉਂਦਾ ਵੀ ਹੈਗਾ ਅਤੇ ਸੋਸ਼ਲ ਮੀਡੀਆ 'ਤੇ ਬਾਈ ਦਾ ਹਰਵਿੰਦਰ ਦੇ ਨਾਮ 'ਤੇ ਪੇਜ ਵੀ ਬਣਿਆ ਹੋਇਆ ਅਤੇ ਹਰ ਰੋਜ਼ ਬਾਈ ਵੀਡੀਓ ਅਪਲੋਡ ਵੀ ਕਰਦਾ ਹੈਗਾ। ਅੱਜ ਬਾਈ ਤੋਂ ਪੂਰੀ ਜਾਣਕਾਰੀ ਲਵਾਂਗੇ ਵੀ ਕਿਸ ਤਰ੍ਹਾਂ ਇਹ ਖੇਤੀ ਕਾਮਯਾਬ ਕੀਤੀ ਜਾ ਸਕਦੀ, ਕਿਉਂਕਿ ਸਾਰਾ ਜਿੰਨਾ ਵੀ ਏਰੀਆ ਹੈਗਾ ਜਾਲ ਦੇ ਉੱਪਰ ਬਾਈ ਨੇ ਲਾਇਆ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ?
ਮੇਰਾ ਨਾਮ Harvinder Singh ਹੈ ਜੀ ਅਤੇ ਪਿੰਡ ਮੇਰਾ ਮਾੜੀ ਹੈ ਜੀ। ਬਾਈ ਨੇ ਦੱਸ ਹੀ ਦਿੱਤਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਹੈ।
ਠੀਕ ਹੈ,
ਆਪਾਂ ਜੀ ਚਾਰ ਸਾਲ ਤੋਂ ਸਬਜ਼ੀ ਕਰ ਰਹੇ ਹਾਂ ਅਤੇ ਸਾਰੇ ਫੇਸਬੁੱਕ ਨੂੰ ਸਤਿ ਸ਼੍ਰੀ ਅਕਾਲ ਦੁਬਾਰਾ ਤੋਂ।
ਠੀਕ ਹੈ।
ਹਾਂਜੀ,
ਅਤੇ ਬਾਈ ਜਿਵੇਂ ਲਾ ਲਓ ਤੋਰੀ ਦੀ ਕਿੰਨੀ ਕੁ ਖੇਤੀ ਕਰਦੇ ਆਪਾਂ, ਕਿੰਨਾ ਕੁ ਰਕਬਾ ਆਪਣੇ ਕੋਲ ਲਾਇਆ ਹੈ ਜਿਹੜਾ?
ਆਪਣੇ ਕੋਲ ਚਾਰ ਕਿੱਲੇ ਲੱਗੇ ਹੋਏ ਜੀ ਤੋਰੀ ਕੱਦੂ ਦਾ ਜੀ।
ਅੱਛਾ, ਸਾਰਾ ਜਾਲ ਦੇ ਉੱਪਰ ਹੀ ਲਾਇਆ ਹੋਇਆ।
ਹਾਂ, ਸਾਰਾ ਜਾਲ ਦੇ ਉੱਪਰ ਹੀ ਲੱਗਿਆ ਹੋਇਆ ਜੀ।
ਠੀਕ ਹੈ। ਅਤੇ ਜੇ ਗੱਲ ਕਰੀਏ ਬਾਈ ਤੋਰੀ ਦੀ ਕਿਸਮ ਦੀ ਵੀ ਗੱਲਬਾਤ ਕਰਾਂਗੇ। ਪਹਿਲਾਂ ਜਦੋਂ ਮੰਨ ਲਾ ਕਣਕ ਵਾਲਾ ਵੱਢ ਖਾਲੀ ਕਰ ਦੋ ਇਹ, ਹੈ ਨਾ, ਕਣਕ ਵਾਲਾ ਵੱਢ ਖਾਲੀ ਕਰਕੇ ਉਸ ਤੋਂ ਬਾਅਦ ਕਿੰਨੀ ਕੁ ਤਰੀਕ ਦੇ ਲਗਭਗ ਜਿਹੜੀ ਇਹਦੇ ਵਿੱਚ ਤੁਸੀਂ ਟਰਾਂਸਪਲਾਂਟ ਮੰਨ ਲਾ ਤੇ ਬੀਜ ਦੱਬਣਾ ਪੈਂਦਾ ਇਹਦਾ?
ਹਾਂਜੀ, ਦੇਖੋ ਜੀ, ਜੇ ਤਾਂ ਇਹ 'ਚ ਕਣਕ ਬੀਜੀ ਹੈ ਫਿਰ ਤਾਂ ਅਪ੍ਰੈਲ 'ਚ ਤੇਰਾਂ ਅਪ੍ਰੈਲ ਤੋਂ ਬਾਅਦ ਤਾਂ ਕਣਕ ਹੀ ਵੱਢੀ ਦੀ ਹੈ ਜੀ, ਅਤੇ ਮੈਂ ਆਪਣੋਂ ਐਂਡ ਅਪ੍ਰੈਲ ਤੱਕ ਤੋਂ ਲੈ ਕੇ ਅਤੇ ਮਈ ਦੇ ਅੱਧ ਤੱਕ ਵੀ ਲੱਗਦੇ ਹੈ।
ਠੀਕ ਹੈ ਜੀ।
ਜੇ ਇਹ 'ਚ ਆਪਾਂ ਸਰ੍ਹੋਂ ਜਾਂ ਆਲੂ ਜਾਂ ਕੋਈ ਹੋਰ ਚੀਜ਼ ਵਰਾਇਟੀ ਲਾਈ ਹੈ, ਫਿਰ ਇਹ ਅੱਧ ਮਾਰਚ ਤੋਂ ਇਹਦੇ ਬੀਜ ਲੱਗਣੇ ਸਟਾਰਟ ਹੋ ਜਾਂਦੇ ਜੀ।
ਅੱਛਾ ਜੀ। ਅੱਛਾ। ਅੱਛਾ ਜੀ। ਅੱਛਾ ਜੀ।
ਹਾਂ, ਅੱਧ ਮਾਰਚ ਤੋਂ ਲੈ ਕੇ ਅੱਧੀ ਮਈ ਤੱਕ ਵੀ ਲੱਗਦੇ ਜੀ, ਮੰਨ ਲਾ ਇਹਦੇ ਸਾਰੇ ਸੀਜ਼ਨ 'ਚ ਜੀ।
ਠੀਕ ਹੈ। ਅਤੇ ਤੋਰੀ ਦੀ ਮਤਲਬ ਕਿਸਮ ਕਿਹੜੀ ਹੈ ਬਈ ਆਪਣੇ ਕੋਲ?
ਤੋਰੀ ਦੀ ਕਿਸਮ ਜੀ ਆਪਾਂ ਦੇਸੀ ਵੀ ਰੱਖਦੇ ਹਾਂ, ਆਪਣੇ ਜਾਲ ਦੇ ਵਿੱਚ ਹੀ ਆਪਾਂ ਜਿਹੜੇ ਵਧੀਆ ਕੁਆਲਿਟੀ ਦੀਆਂ ਤੋਰੀਆਂ ਅਤੇ ਬੱਲਾਂ ਦੇ ਦੇਖ ਕੇ ਛੱਡ ਦਿੰਦੇ ਹਾਂ ਅਤੇ ਉਹੀ ਵੀ ਆਪਾਂ ਰੱਖਦੇ ਹਾਂ ਆਪਣਾ।
ਅੱਛਾ। ਅੱਛਾ ਜੀ।
ਹਾਈਬ੍ਰਿਡ ਇਹਦੇ ਵਿੱਚ ਨਹੀਂ ਲਾਉਂਦੇ ਜੀ, ਹਾਈਬ੍ਰਿਡ ਦਾ ਵਜਨ ਨਹੀਂ ਬਣਦਾ ਪੂਰਾ ਪ੍ਰੋਪਰ।
ਠੀਕ ਹੈ। ਮੰਨ ਲਓ ਬਈ ਇਹਦੇ ਵਿੱਚ ਜਿਵੇਂ ਮਤਲਬ ਖਾਦ ਖੁਰਾਕ ਦੀ ਗੱਲਬਾਤ ਕਰਨੀ ਹੈ, ਜਿਹੜੀ ਜ਼ਮੀਨ ਦੀ ਤਿਆਰੀ ਹੈ ਜਾਂ ਤੁਸੀਂ ਥੱਲੇ ਜਿਹੜੀ ਖਾਦ ਖੁਰਾਕ ਪਾਉਣੀ ਹੈ, ਉਹਦਾ ਮੰਨ ਲਾ ਕੀ ਮੈਨੇਜਮੈਂਟ ਕਰਨੀ ਪੈਂਦੀ ਹੈ ਪਹਿਲਾਂ ਆਪਾਂ ਨੂੰ?
ਜ਼ਿਆਦਾ ਨਹੀਂ ਵੀਰੇ, ਇਹ 'ਚ ਬੋਰੀ ਇੱਕ ਬੋਰੀ ਕਿੱਲੇ ਦੀ ਡੀ ਏ ਪੀ ਪਾਉਂਦੇ ਹਾਂ ਪਹਿਲਾਂ ਆਪਾਂ, ਅਤੇ ਅੱਧਾ ਗੱਟਾ ਪਟਾਸ ਦਾ, ਅਤੇ ਨਾਲ ਆਪਾਂ ਉਦੋਂ ਬਾਅਦ ਇਹ ਵਾਹ ਦਿੰਦੇ ਹਾਂ ਬੰਨ ਨੂੰ, ਵਾਹ ਕੇ ਆਪਾਂ ਬੀਜ ਲਾ ਦਿੰਦੇ ਹਾਂ।
ਅੱਛਾ ਜੀ। ਅੱਛਾ।
ਅਤੇ ਜਿਵੇਂ ਜਿਵੇਂ ਇਹਦੀ ਨਾਲ ਚੱਲਦੀ ਹੈ, ਉਦੋਂ ਬਾਅਦ ਹਲਕੀ ਯੂਰੀਆ ਅਤੇ ਕੈਲਸ਼ੀਅਮ ਅਤੇ ਮੈਗਨੀਸ਼ੀਅਮ, ਇਹ ਚੀਜ਼ਾਂ ਹੀ ਆਪਾਂ ਜ਼ਿਆਦਾ ਦਿੰਦੇ ਹਾਂ, ਹੋਰ ਨਹੀਂ ਆਪਾਂ ਇਹਨੂੰ ਜ਼ਿਆਦਾ ਦਿੰਦੇ।
ਠੀਕ ਹੈ। ਠੀਕ ਹੈ। ਜਿਵੇਂ ਬਾਈ ਉਦੋਂ ਬਾਅਦ ਮੰਨ ਲਾ ਜਿਵੇਂ ਤੋਰੀ ਖਤਮ ਕਰ ਦਿੰਦੇ, ਜਿਹੜਾ ਜਾਲ ਹੁੰਦਾ ਇਹ ਫਿਰ ਵਿੱਚ ਹੀ ਖੜਾ ਰਹਿ ਜਾਂਦਾ ਇਸ ਤਰ੍ਹਾਂ?
ਹਾਂਜੀ, ਜਿਹੜਾ ਆਪਣੇ ਖੰਭੇ ਆ ਜਾਂ ਤਾਰਾਂ ਇਹ ਰਹਿ ਜਾਂਦੀਆਂ, ਜਿਹੜੀਆਂ ਉੱਪਰੀਆਂ ਬੇਲਾਂ ਹੈ, ਬੇਲਾਂ ਆਪਾਂ ਲਾਹ ਦਿੰਦੇ ਹੁੰਦੇ ਹਾਂ ਜੀ।
ਅੱਛਾ ਜੀ।
ਬੇਲਾਂ ਲਾਹ ਕੇ ਆਪਾਂ ਥੱਲੇ ਉਦੋਂ ਬਾਅਦ ਇਹਨੂੰ ਭਾਵੇਂ ਮਚਾ ਦਈਏ ਅਤੇ ਜਾਂ ਇਹਨਾਂ ਨੂੰ ਚੱਕ ਕੇ ਬਾਹਰ ਕੱਢ ਦਿੰਦੇ ਹਾਂ, ਅਤੇ ਉਦੋਂ ਬਾਅਦ ਵਾਹ ਕੇ ਇਹ 'ਚ ਕਣਕ, ਆਲੂ, ਸਰ੍ਹੋਂ, ਉਹ ਆਪਣੀ ਮਰਜ਼ੀ ਨਾਲ ਹਾੜੀ ਦੀ ਫਸਲ ਕੋਈ ਵੀ ਲਾ ਸਕਦੇ ਹਾਂ।
ਅੱਛਾ ਜੀ। ਠੀਕ ਹੈ। ਠੀਕ ਹੈ।
ਹਾਂਜੀ,
ਕਿੰਨੇ ਕੁ ਦਿਨ ਦੇ ਮੰਨ ਲਾ ਵੀ ਫਸਲ ਆਪਣੀ ਜਿਹੜੀ ਕੰਪਲੀਟ ਹੋ ਜਾਂਦੀ ਹੈ?
ਇਹ ਤੋਰੀ ਕੱਦੂ ਦੀ ਇਹ ਜੀ ਇੱਕ ਸੌ ਵੀਹ ਦਿਨ ਤਾਂ ਇਹਦੀ ਤੜਾਈ ਚੱਲਦੀ ਹੈ।
ਹਾਂਜੀ ਹਾਂਜੀ। ਅੱਛਾ।
ਇਹ ਅਪ੍ਰੈਲ ਦੀਆਂ ਅੱਧ ਅਪ੍ਰੈਲ ਦੀਆਂ ਲੱਗੀਆਂ ਜੀ, ਇਹ ਦਸਵੇਂ ਮਹੀਨੇ ਦੇ ਐਂਡ ਤੱਕ, ਗਿਆਰ੍ਹਵੇਂ ਮਹੀਨੇ ਦੀ ਤਿੰਨ ਚਾਰ ਤਰੀਕ ਤੱਕ ਇਹ ਚੱਲਦੀਆਂ ਜੀ, ਐਂਡ ਹੁੰਦਾ, ਉਸ ਤੋਂ ਬਾਅਦ ਜਾ ਕੇ ਇਹਨਾਂ ਦੀਆਂ ਬੱਲਾਂ ਆਪਾਂ ਲਾਉਂਦੇ ਹਾਂ।
ਅੱਛਾ ਜੀ। ਅੱਛਾ। ਤੇ ਮੰਨ ਲਾ ਕਿੱਲੇ ਦੇ ਵਿੱਚੋਂ ਜੇ ਗੱਲ ਕਰੀਏ ਆਪਾਂ ਕੁਆਂਟਲ ਦੀ ਜਾਂ ਮਣਾਂ ਦੀ ਗੱਲ ਕਰੀਏ, ਕਿੰਨੀ ਕੁ ਨਿਕਲ ਜਾਂਦੀ ਮੰਨ ਲਾ ਇਹ?
ਇਹ ਵੀਰੇ ਮੰਨ ਲਾ ਇੱਕ ਸੌ ਵੀਹ ਦਿਨ ਦੇ ਟੁੱਟਣ ਦੇ ਹਿਸਾਬ ਨਾਲ ਕਮ ਸੇ ਕਮ ਇਹ ਦੋ ਕੁਇੰਟਲ ਦਾ ਦੜਾ ਬਣ ਜਾਂਦਾ ਹੈ। ਕਿਸੇ ਟਾਈਮ ਚਾਲੀ ਕਿਲੋ ਪੰਜਾਹ ਕਿਲੋ ਤੋਂ ਸਟਾਰਟ ਹੋ ਕੇ ਇਹ ਤਿੰਨ ਸਾਢੇ ਤਿੰਨ ਚਾਰ ਕੁਇੰਟਲ ਤੱਕ ਕਿੱਲੇ ਦਾ ਵਜਨ ਜਾਂਦਾ ਇਹਦਾ, ਅਤੇ ਉਹ ਤੋਂ ਬਾਅਦ ਦਸਵੇਂ ਮਹੀਨੇ 'ਚ ਇਹਦਾ ਫਿਰ ਸੱਠ ਪੰਜਾਹ ਸੱਠ ਕਿਲੋ ਚਾਲੀ ਕਿਲੋ ਵਜਨ ਰਹਿ ਜਾਂਦਾ ਐਂਡ 'ਤੇ ਆ ਕੇ।
ਠੀਕ ਹੈ। ਜਿਵੇਂ ਬਾਈ ਹੁਣ ਤੋਰੀ ਮੰਨ ਲਾ ਤਿਆਰ ਹੋ ਰਹੀ ਹੈ, ਇਹ ਕਿਆ ਮੰਨ ਲਾ ਵੀ ਹਫ਼ਤੇ 'ਚ ਕੈ ਤੜਾਈਆਂ ਕਰ ਲੈਣੀ ਸੀ?
ਵੀਰੇ ਇਹਦੀ ਤੜਾਈ ਹਰ ਰੋਜ਼ ਚੱਲਦੀ ਹੈ।
ਅੱਛਾ।
ਆਪਾਂ ਜਿਵੇਂ ਸਵੇਰੇ ਤੋਂ ਲੱਗੇ ਹਾਂ, ਆਥਣ ਦੁਪਹਿਰ ਤੱਕ ਜਾਂ ਤੋੜਦੇ ਹਾਂ ਜਾਂ ਆਥਣ ਤੱਕ ਤੋੜਦੇ ਹਾਂ, ਤਾਂ ਦੂਜੇ ਦਿਨ ਆ ਕੇ ਸਵੇਰੇ ਫਿਰ ਤੜਾਈ ਹੋਣੀ ਹੈ ਇਹਦੀ, ਇਹਦੇ ਨਾਗਾ ਨਹੀਂ ਪੈਂਦਾ ਇਹਦੇ 'ਚ, ਹਰ ਰੋਜ਼ ਇਹਦੀ ਤੜਾਈ ਹੋਣੀ ਹੋਣੀ ਹੈ ਜੀ।
ਠੀਕ ਹੈ। ਅੱਛਾ। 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 ਠੀਕ ਹੈ।
ਹਾਂਜੀ।
ਤੇ ਜਿਹੜਾ ਬਾਈ ਮੰਡੀ ਕਰਨਾ, ਤੁਹਾਡੇ ਮੰਨ ਲਾ ਖੇਤਾਂ ਦੇ ਵਿੱਚੋਂ ਮੰਨ ਲਾ ਵਪਾਰੀ ਆਉਂਦਾ ਜਾਂ ਤੁਸੀਂ ਆਪ ਖੁਦ ਸੇਲ ਕਰਕੇ ਆਉਂਦੇ ਹੋ?
ਪਹਿਲੀ ਪਹਿਲੀ ਤਾਂ ਵੈਸੇ ਇਹ ਹੁੰਦੀ ਹੈ ਜੀ, ਆਪਣਾ ਆਪਣੇ ਲੋਕਲ ਮੰਡੀਆਂ 'ਚ ਕੋਈ ਕਰਦਾ ਹੈ, ਬਾਕੀ ਲੋਕਲ ਮੰਡੀਆਂ 'ਚ ਜਿੰਨਾ ਆਪਣੇ ਏਰੀਆ 'ਚ ਮਾਲ ਆਏ ਨਹੀਂ ਵਿਕਦਾ।
ਅੱਛਾ। ਅੱਛਾ।
ਫਿਰ ਜੀ ਆਪਣੇ ਇੱਕ ਲੋਕਲ ਮੰਡੀ ਲੱਗਦੀ ਹੈ, ਸਪੈਸ਼ਲ ਵਪਾਰੀਆਂ ਥਰੂ ਲਾਈ ਜਾਂਦੀ ਹੈ, ਜਿਹੜਾ ਕਿ ਮਾਲ ਦੂਰ ਤੱਕ ਜਾਂਦਾ ਹੈ।
ਅੱਛਾ।
ਉਦੋਂ ਬਾਅਦ ਤੀਜੀ ਚੁਆਇਸ ਹੈ ਜਿਹੜੀ ਆਪਾਂ ਖੇਤਾਂ 'ਚੋਂ ਆਪਣੇ ਗੱਡੀਆਂ ਚੱਲਦੀਆਂ ਸਾਡੇ ਇਲਾਕੇ 'ਚ, ਇੱਥੇ ਬਾਰਾਂ ਸੌ ਤੇਰਾਂ ਸੌ ਕਿੱਲਾ ਆਪਣੇ ਤੋਰੀ ਦਾ ਜਾਲ ਲੱਗਿਆ ਹੋਇਆ ਹੈ, ਅਤੇ ਉਹ ਖੇਤਾਂ 'ਚੋਂ ਆਪਣੇ ਵਪਾਰੀ ਆਉਂਦੇ ਅਤੇ ਆਪਣੇ ਖੇਤ 'ਚੋਂ ਮਾਲ ਚੱਕੀਦਾ।
ਅੱਛਾ। ਅੱਛਾ। ਠੀਕ ਹੈ।
ਆਪਾਂ ਚਾਰ ਸਾਲਾਂ ਤੋਂ ਜਿਹੜਾ ਮਾਲ ਹੈ ਜਿਹੜਾ ਆਪਣਾ ਖੇਤ 'ਚੋਂ ਚੁਕਾ ਰਹੇ ਹਾਂ, ਆਪਾਂ ਕਿਸੇ ਮੰਡੀ 'ਤੇ ਨਹੀਂ ਗਏ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਬਾਈ ਐਤਕੀ ਰੇਟ ਰੂਟ ਵਧੀਆ ਚੱਲਿਆ ਹੈਗਾ?
ਹਾਂਜੀ, ਰੇਟ ਐਤਕੀ ਬਹੁਤ ਸੋਹਣਾ ਚੱਲੀ ਜਾਂਦਾ ਹੈ। ਰੇਟ ਹੁਣ ਮੰਨ ਲਓ ਵੀਹ ਕੁ ਰੁਪਈਆਂ ਦਾ ਐਟ ਏ ਟਾਈਮ ਚੱਲੀ ਜਾਂਦਾ ਹੈ, ਅਤੇ ਇਹ ਪੰਜਾਹ ਸੱਠ ਰੁਪਈਆਂ ਤੱਕ ਐਤਕੀ ਰੇਟ ਗਿਆ ਜੀ ਤੋਰੀ ਕੱਦੂ ਦਾ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਬਾਈ ਜੇ ਗੱਲ ਕਰੀਏ ਇਹਦੇ ਵਿੱਚ ਬਿਮਾਰੀਆਂ ਸਭ ਤੋਂ ਵੱਧ ਕਿਹੜੀਆਂ ਆਉਂਦੀਆਂ ਨੇ, ਮੰਨ ਲਾ ਕਿਹੜੇ ਆਪਾਂ ਜਿਹੜੇ ਪੈਸਟੀਸਾਈਡ ਦੇ ਵਿੱਚ ਵਰਤਦੇ ਆ, ਕਿੰਨਾ ਕੁ ਮੰਨ ਲਾ ਕੋਈ ਜ਼ਿਆਦਾ ਤਾਂ ਨਹੀਂ ਵਰਤਣਾ ਪੈਂਦਾ?
ਨਹੀਂ ਜੀ, ਇਹ 'ਚ ਜ਼ਿਆਦਾ ਨਹੀਂ ਪੈਸਟੀਸਾਈਡ ਵਰਤਣਾ ਪੈਂਦਾ। ਜਿਹੜੇ ਸਾਲ ਮੌਸਮ ਸਾਫ਼ ਹੈ ਉਸ ਸਾਲ ਇਹਨੂੰ ਕੋਈ ਲੋੜ ਨਹੀਂ ਪੈਂਦੀ, ਹਲਕਾ ਇਹਨੂੰ ਮੱਛਰ ਜਾਂ ਸੁੰਡ ਵੀ ਆਉਂਦੀ ਹੈ, ਹੋਰ ਕੋਈ ਦਿੱਕਤ ਨਹੀਂ। ਜਿਹੜੇ ਜਿਸ ਹਿਸਾਬ ਨਾਲ ਐਤਕੀ ਥੋੜ੍ਹਾ ਜਿਹਾ ਦਿੱਕਤ ਆਈ ਹੈ ਇਸ ਸਾਲ, ਵਾਇਰਸ ਦੀ ਦਿੱਕਤ ਆਈ ਹੈ ਇਕੱਲੀ, ਉਸ ਵਾਸਤੇ ਆਪਾਂ ਫੰਗੀਸਾਈਡ ਜ਼ਰੂਰ ਵਰਤੇ ਹੈ, ਅਤੇ ਜਾਂ ਮੰਨ ਲਾ ਐਤਕੀ ਫਲ ਥੋੜ੍ਹਾ ਜਿਹਾ ਘੱਟ ਚੱਕਿਆ ਸੀ ਸਬਜ਼ੀਆਂ ਨੇ, ਉਹਦੀ ਇੱਕ ਦੋ ਸਪਰੇਹਾਂ ਵੱਧ ਹੋਈਆਂ, ਹੋਰ ਕੋਈ ਜ਼ਿਆਦਾ ਇਹਨੂੰ ਦਿੱਕਤ ਨਹੀਂ ਆਉਂਦੀ।
ਅੱਛਾ। ਠੀਕ ਹੈ।
ਜਦੋਂ ਇਹਨੇ ਕੇਰਾਂ ਚੱਲ ਪਿਆ ਜੀ, ਫਿਰ ਮੰਨ ਲਾ ਇੱਕ ਸੌ ਵੀਹ ਦਿਨ ਦੀ ਲਗਾਤਾਰ ਤਰਾਈ ਚੱਲਦੀ ਹੈ, ਕੋਈ ਦਿੱਕਤ ਨਹੀਂ ਇਹਨੂੰ, ਹਰ ਰੋਜ਼ ਦੀ ਤਰਾਈ ਚੱਲਣੀ ਚੱਲਣੀ ਹੈ।
ਠੀਕ ਹੈ। ਓਕੇ।
ਹਾਂਜੀ।
ਤੇ ਕੈਲਾਸ਼ ਨਾਮ ਦਾ ਬਾਈ ਦੇ ਦੇਸੀ ਕੱਦੂ ਲੱਗਿਆ ਹੈ, ਜਿਹਨੂੰ ਆਪਾਂ ਮੰਨ ਲਾ ਚਿਤਲਾ ਕੱਦੂ ਕਹਿ ਦਿੰਦੇ ਹਾਂ, ਤੇ ਇਹ ਕਿੰਨੇ ਕੁ ਦਿਨ ਦੀ ਕਿਸਮ ਹੈਗੀ ਇਹਦਾ ਮੰਨ ਲਾ?
ਚਿਤਲਾ ਚਿਤਲਾ ਕੱਦੂ ਇਹ ਵੀਰੇ ਨਾਲ ਨਾਲ ਹੀ ਚੱਲਦਾ ਹੈ, ਜਦੋਂ ਤੋਂ ਆਪਾਂ ਨਾਲ ਲਾ ਲਿਆ ਐਂਡ ਤੱਕ, ਜੇ ਇਹਦੀ ਬੱਲ ਨਹੀਂ ਮਰਦੀ, ਮੰਨ ਲਾ ਹਲਕੇ ਕੱਦੂ ਦੇ ਵਿੱਚ ਬੱਲਾਂ ਮਰ ਜਾਂਦੀਆਂ ਤਾਂ ਕਹਿਣਾ ਕੀ ਹੈ, ਨਹੀਂ ਜਦੋਂ ਤੋਂ ਕਤੋਰੀ ਦੇ ਨਾਲ ਲੱਗਿਆ ਅਪ੍ਰੈਲ ਦਾ, ਤੇ ਇਹਨੇ ਐਂਡ ਤੱਕ ਹੀ ਨਾਲ ਜਾਣਾ।
ਅੱਛਾ। ਅੱਛਾ। ਇਹ ਕਿੰਨਾ ਕੁ ਲਾਇਆ ਸੀ ਇਹਨੇ ਮੰਨ ਲਾ ਚਿਤਲਾ ਕੱਦੂ?
ਵੀਰੇ ਆਪਾਂ ਮਿਕਸ ਲਾਉਂਦੇ ਹਾਂ ਵੀ ਕੁਛ ਕੁ ਬੱਲਾਂ ਦੇਸੀ ਦੀਆਂ ਲਾਉਂਦੇ ਜਿਵੇਂ ਆਪਣਾ ਘਰ ਦੇ ਕੱਦੂ, ਕੁਛ ਕੁ ਬੱਲਾਂ ਇਹਦੀਆਂ ਲਾਉਂਦੇ ਹਾਂ ਅਤੇ ਵਿੱਚ ਤੋਰੀ ਲਾਉਂਦੇ ਹਾਂ, ਮਿਕਸ ਕਰਕੇ ਸਾਰਾ ਕੁਛ ਲਾਉਂਦੇ ਹਾਂ ਤਾਂ ਜੋ ਆਪਾਂ ਨੂੰ ਝਾੜ 'ਤੇ ਕੋਈ ਨੁਕਸ ਨਾ ਪਵੇ, ਆਪਣਾ ਲਗਾਤਾਰ ਚੱਲਦਾ ਰਹੇ।
ਅੱਛਾ। ਠੀਕ ਹੈ।
ਹਾਂਜੀ।
ਕੋਈ ਮੰਨ ਲਾ ਬਈ ਲੇਬਰ ਦੀ ਪ੍ਰੋਬਲਮ ਜੇ ਤੁਸੀਂ ਆਪ ਹੱਥੀਂ ਜ਼ਿਆਦਾ ਤੋੜਦੇ ਹੋ?
ਵੀਰੇ ਆਪਾਂ ਸਵੇਰ ਤੋਂ ਲੈ ਕੇ ਆਪਾਂ ਸ਼ਾਮ ਤੱਕ ਆਪ ਆਪ ਕੰਮ ਕਰਦੇ ਹਾਂ, ਆਪਣੇ ਦੋ ਮੁਲਾਜ਼ਮ ਵੀ ਨਾਲ ਰੱਖੇ ਹੋਏ ਆ, ਕਿਉਂਕਿ ਆਪਣੇ ਕੋਲ ਝੋਨਾ ਵੀ ਨਾਲ, ਮੂਲੀ ਕਪਾਹ ਵੀ ਲੱਗਿਆ ਹੋਇਆ ਹੈ, ਅਤੇ ਉਹਦਾ ਕਰਕੇ ਚਾਰ ਕਿੱਲੇ ਸਬਜ਼ੀ ਕਰਕੇ ਅਸੀਂ ਤਿੰਨ ਜਣੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਇਹਦੇ ਵਿੱਚ ਹੀ ਹੁੰਦੇ ਹਾਂ।
ਠੀਕ ਹੈ। ਠੀਕ ਹੈ। ਮੰਨ ਲੈ ਕੱਦੂ ਤੋਂ ਤੋਰੀ ਤੋਂ ਜਾਲ ਦੇ ਉੱਪਰ ਲਾਈਏ, ਇਹ ਤੋਂ ਮੰਨ ਲੈ ਪੂਰੇ ਸੰਤੁਸ਼ਟ ਹੋ, ਅ, ਜਿਹੜੇ ਕਿਸਾਨ ਬਈ ਨਵੇਂ ਮੰਨ ਲਾ ਸਬਜ਼ੀ ਦੇ ਵੱਲ ਆਉਂਦੇ ਨੇ ਹਨਾ, ਉਹਨਾਂ ਦੇ ਲਈ ਕੀ ਮੈਸੇਜ ਆਪਣਾ?
ਹਾਂਜੀ। ਵੀਰੇ ਜਿਹੜੇ ਕਣਕ ਝੋਨੇ ਤੋਂ ਬਾਹਰ ਨਿਕਲਣਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਬਹੁਤ ਵਧੀਆ ਅਪਰਚੂਨਿਟੀ ਹੈ। ਤਾਂ ਵੀ ਵੀ ਆਪਾਂ ਇਸ ਸਬਜ਼ੀ 'ਚ ਆਈਏ। ਇਹਨਾਂ ਦੀ ਤਰਾਈ ਬਹੁਤ ਸੌਖੀ ਹੈ। ਜਿਹੜੀ ਆਪਾਂ ਥੱਲੇ ਵਾਲੀ ਸਬਜ਼ੀ ਲਾਉਂਦੇ ਹਾਂ, ਚੌਲਾ ਲਾ ਲਿਆ, ਥੱਲੇ ਵਾਲਾ ਕੱਦੂ ਲਾ ਲਿਆ ਜਾਂ ਭਿੰਡੀ ਲਾ ਲਈ, ਉਹਨਾਂ ਦੀ ਤਰਾਈਆਂ ਤਰਾਈਆਂ ਬਹੁਤ ਔਖੀਆਂ, ਉਹਨਾਂ 'ਚ ਲੇਬਰ ਨਹੀਂ ਖੜ੍ਹਦੀ, ਕੰਮ 'ਤੇ ਨਹੀਂ ਆਉਂਦੀ ਲੇਬਰ।
ਠੀਕ ਹੈ।
ਅਤੇ ਜਿਹੜੀ ਇਹ ਚੀਜ਼ ਹੈ, ਇਹ 'ਤੇ ਲੇਬਰ ਨੂੰ ਇੰਨੀ ਦਿੱਕਤ ਨਹੀਂ ਆਉਂਦੀ, ਤਾਂ ਜੋ ਸਿੱਧੇ ਖੜ੍ਹ ਕੇ ਆਪਾਂ ਇਹਨੂੰ ਤੋੜ ਸਕਦੇ ਹਾਂ ਅਤੇ ਆਪਾਂ ਸਾਫ਼ ਸੁਥਰਾ ਥਾਂ ਥੱਲੇ ਰੱਖਦੇ ਹਾਂ ਅਤੇ ਮੰਨ ਲਾ ਵੀ ਤੋੜ ਤਰਾਈ ਦੀ ਕੋਈ ਦਿੱਕਤ ਨਾ ਆਵੇ।
ਠੀਕ ਹੈ। ਅੱਛਾ ਅੱਛਾ।
ਹਾਂਜੀ, ਇਹ 'ਚ ਦਿੱਕਤ ਨਹੀਂ ਕੋਈ ਜੀ।
ਠੀਕ ਹੈ।
ਹਾਂਜੀ।
ਤੇ ਕਿਸਾਨ ਭਰਾਵੋ, ਇਹ ਪੰਜ ਛੇ ਪਿੰਡ ਹੈਗੇ, ਜਿਵੇਂ ਤੁਹਾਡਾ ਮਾਨਸਾ ਕਲਾਂ ਤੁਹਾਡਾ ਪਿੰਡ ਹੋ ਗਿਆ, ਇੱਥੇ ਜੋਨਾ ਬੁਰਜ ਹੋ ਗਿਆ, ਜ਼ਮੀ- ਜ਼ਮੀਨਾਂ ਮੰਨ ਲਾ ਲਿਮਟਿਡ ਜ਼ਮੀਨਾਂ ਨੇ, ਹਨਾ?
ਹਾਂਜੀ ਹਾਂਜੀ, ਬੁਰਜ ਹੋ ਗਿਆ, ਹਾਂ। ਹਾਂਜੀ, ਸਾਡੇ ਇਲਾਕੇ 'ਚ ਜ਼ਮੀਨ ਬਹੁਤ ਥੋੜ੍ਹੀ ਹੈ ਜੀ।
ਕੋਈ ਹਾਂ, ਥੋੜ੍ਹੀ ਜ਼ਮੀਨਾਂ ਕਰਕੇ ਲੋਕ ਮਿਹਨਤਕਸ਼ ਬੜੇ ਆ, ਕਿਉਂਕਿ ਮੈਂ ਵੀ ਇੱਥੇ ਤੁਹਾਡੇ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਅਸੀਂ ਦੌਰਾ ਕਰਦੇ ਹਾਂ ਤੇ ਹਰ ਇੱਕ ਬੰਦਾ ਕੰਮ ਦੇ ਵਿੱਚ ਜੁੜਿਆ, ਚਾਹੇ ਲੇਬਰ ਵਾਲਾ ਬੰਦਾ, ਚਾਹੇ ਜ਼ਿਮੀਂਦਾਰ ਹੈ, ਸਵੇਰ ਤੋਂ ਸ਼ਾਮ ਤੱਕ ਲੈ ਕੇ ਕੰਮ ਧੰਦੇ ਦੇ ਵਿੱਚ ਜਿਹੜਾ ਬਿਜੀ ਰਹਿੰਦਾ ਹੈਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੇ ਵੀ ਕਿਸਾਨ ਭਰਾ ਦੇਖੋ ਬਾਈ ਸਬਜ਼ੀ ਦੇ ਵੱਲ ਆਉਣਾ ਚਾਹੁੰਦੇ ਨੇ, ਬਾਈ ਦਾ ਪੇਜ ਹੈ ਹਰਵਿੰਦਰ ਦੇ ਨਾਮ ਤੇ, ਇਹਨੂੰ ਬਾਈ ਦੇ ਪੇਜ ਨੂੰ ਫੋਲੋ ਕਰ ਲਿਓ। ਸਵੇਰੇ ਸ਼ਾਮ ਬਾਈ ਦੀਆਂ ਹਰ ਰੋਜ਼ ਜਿਹੜੀਆਂ ਅਪਡੇਟ ਆਉਂਦੀਆਂ ਨੇ, ਜਿਹੜੀ ਵੀ ਜਿਵੇਂ ਹੁਣ ਅੱਗੇ ਮੂਲੀ, ਪਾਲਕ, ਧਨੀਆ, ਜਿਹੜੀ ਸਾਰੀ ਸਬਜ਼ੀ ਸਿਆਲੂ ਸਬਜ਼ੀ ਚੱਲਣੀ ਆ ਬਾਈ ਦੇ ਖੇਤ ਵਿੱਚ, ਉਹ ਵੀ ਲੱਗਣੀ ਆ। ਤੋਰੀ ਤੇ ਕੱਦੂ ਦਾ ਤੁਹਾਨੂੰ ਅੱਜ ਜਿਹੜਾ ਮੈਂ ਪੂਰੇ ਦੇ ਪੂਰੇ ਤਿੰਨ ਤੋਂ ਚਾਰ ਏਕੜ ਦਿਖਾਏ ਹੈਗੇ ਆ। ਠੀਕ ਹੈ, ਸ਼ੁਕਰੀਆ ਬਾਈ ਟਾਈਮ ਦੇ।
ਠੀਕ।